ਪਹਿਲੀ ਬਾਲ ਕਹਿੰਦੇ ਰਾਈਫਲ ਵਾਲਾ ਪ੍ਰਵੀਨ ਪਾਉਣ ਲਈ ਵੱਧ। ਪਹਿਲੀ ਬਾਲ ਤੇ ਪਹਿਲੀ ਤੇ ਪਹਿਲੀ ਤੇ ਜੁੜ ਗਏ ਚਾਰ।
ਪਹਿਲੀ ਤੇ ਚਾਰ ਜੁੜ ਗਏ।
ਖੁੱਲ ਗਿਆ ਖਾਤਾ ਵੀ ਮੇਰੇ, ਖੁੱਲ ਗਈ ਪਟਕ ਦੇ।
ਕੱਪ ਦੇ ਮੈਚ ਹੋਈ ਜਿੱਤਣਗੇ ਜਿਨ੍ਹਾਂ ਨੇ ਡੌਲਿਆ ਪੱਟਾਂ ਗੁੱਟਾਂ ਦੇ ਵਿੱਚ ਜਾਣਾ,
ਕਮੈਂਟ ਕਰਕੇ ਦੱਸੋ ਬਾਈ ਕਿਹੜੀ ਟੀਮ ਪਹਿਲਾ ਪੂਲ ਕਲੀਅਰ ਜਿੱਤੂਗੀ।
ਕੱਪ ਉਹੀ ਹੋ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਗੁੱਟਾਂ ਦੇ ਵਿੱਚ ਜਾਣਾ। ਪਰ ਸਾਹਮਣੇ ਹਾਏ ਓ ਮੇਰੇ ਰੱਬਾ, ਇਹਦੀਆਂ ਬਾਲਾਂ ਫੜਨੀਆਂ ਕਿਹੜਾ ਸੌਖੀ ਆ। ਲਹਿਰੇ ਮੁਹੱਬਤ ਦੇ ਲਈ ਪੰਜ ਲਹਿਰੇ ਪੰਜ ਹੀ ਕਲਿਆਣੇ ਬੜੇ ਮਸ਼ਹੂਰ ਬੜੇ ਪ੍ਰਸਿੱਧ ਹੋਏ ਮੇਰੇ ਵੀਰੋ। ਪੈ ਗਈ ਬਾਲ ਤੇ ਤੋਤਾ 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 ਮੁੰਡਾ ਫਿਟਨੈਸ ਫਰੀ ਕਰਾਉਣਾ।
ਸ਼ਾਟ ਯਾਰ ਬਾਈ,
ਬੰਗਾਲ ਦੇ ਵੱਡੇ ਵੱਡੇ ਖੇਡ ਮੇਲਿਆਂ 'ਚ ਕਿਤੇ ਬੜੀ ਭਾਰੀ ਮੰਗ ਹੁੰਦੀ ਹੈ।
ਹਾਰ ਗਿਆ ਬਾਈ, ਹਾਰ ਗਿਆ ਮੈਨੂੰ ਲੱਗਦਾ।
ਪੈਂਦੀ ਬਾਲ ਫੇਰ ਤੇ ਗੀਤੂ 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 ਲਹਿਰੇ ਵਾਲਾ, ਪਰ ਨੂਰਪੁਰ ਵੇਟ ਵਾਲਾ ਸਾਹਮਣੇ ਜਾ
ਏ ਫੇਰ ਚਾਰ, ਅੰਬਰ ਹਾਰ ਗਿਆ ਬਾਈ।
ਜਿਨ੍ਹਾਂ ਦੇ ਸਹਿਯੋਗ ਵੱਡੇ ਵੱਡੇ ਕੱਪ ਨੂੰ ਕਰਵਾਉਣ ਦੇ ਲਈ ਉਹਨਾਂ ਦੇ ਕਹਿੰਦੇ ਬੈਨਰ ਲੱਗੇ ਹੋਏ ਆ। ਲਹਿਰੇ ਧੂੜਕੋਟ ਵਾਲਾ ਤੋਤਾ, ਲਹਿਰੇ ਧੂੜਕੋਟ ਵਾਲਾ।
ਅਗਲਾ ਮੈਚ ਆ ਵੀ ਹਤੀਰਾ ਵਰਸੀਜ
ਫੂਕਾ ਮਾਰ ਕੇ ਦਰਦ ਨਹੀਂ ਜਾਣਾ, ਜ਼ਖਮ ਹੀ ਬਾਵੇ ਅੱਲੇ ਦੇ ਪਾਰਸਾ ਸਾਂਝ ਸਾਹਾਂ ਦੀ ਵਾਣੀ ਵੀ ਸੁਣੋ ਬਿਨਾਂ ਮਿਲੇ ਬਈ ਇਹ ਵੱਡਾ ਮੇਲਾ ਖੇਡਿਆ ਜਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਵੱਡੇ ਬਾਈਆਂ ਦੀ ਕਹਿੰਦੇ ਯਾਦ ਹੈ ਤੇ ਯਾਦ ਨੂੰ ਕਹਿੰਦੇ ਤਾਜ਼ਾ ਕੀਤਾ ਕਹਿੰਦੇ ਭਰਾਵਾਂ ਨੇ ਹਰ ਸਾਲ ਕਹਿੰਦਾ ਕਲਕੱਤਾ ਵੀ ਖੇਡਿਆ, ਚੇਨਈ ਦੀਆਂ ਗਰਾਊਂਡਾਂ ਵਿੱਚ ਬੱਲੇ ਬੱਲੇ ਕਰਵਾਈ ਹੈ।
ਚੀਜੋ ਮਾਮਾ ਵਾਲਾ ਨਹੀਂ ਗਿਆ ਬਈ ਯਾਰ। ਨੋ ਬਾਲ ਹੋ ਗਈ ਜਾਂ ਨਹੀਂ ਹੈਗੀ ਆ ਜੀ।
ਲਓ ਸਾਹਮਣੇ ਲਹਿਰੇ ਵਾਲਾ ਆਓ ਕਰਵਾਉਂਦਾ, ਬਹਿ ਜਾ ਬਹਿ ਜਾ, ਲਹਿਰੇ ਵਾਲਾ ਕਰਵਾਉਂਦਾ, ਬਹਿ ਜਾ ਬਹਿ ਜਾ। ਲੈ ਵੀ ਰਿਕਿਆ
ਬੇਗਾ ਲਹਿਰਾ ਸੌਦਾ ਲਹਿਰਾ ਧੂੜਕੋਟ ਤੇ ਚਰਚੇ ਲਹਿਰੇ ਮੁਹੱਬਤ ਕਈ ਵਾਰ ਫੇਰ ਉਧਰਲੇ ਪਾਸੇ ਤੇ ਸਾਹਮਣੇ ਕਰ ਗਿਆ ਕਮਾਲ ਗੀਤੂ ਆ ਮੁੰਡਾ ਲਹਿਰੇ ਵਾਲਾ।
ਸ਼ਾਟ ਯਾਰ ਬਾਈ ਗਿੱਟੂ
ਵਾਹ ਓਏ ਗੱਭਰੂਆ ਸ਼ੇਰ
ਦਿਨ ਫਾਈਨਲ ਆਉਣ ਵਾਲਾ ਵੀ ਕੰਨੂ।
ਬਾਈ। ਦਲਵਿੰਦਰ ਨਹੀਂ ਗਾ ਯਾਰ
ਆਓ ਪੈਂਦੀ ਬਾਲ, ਖੜਕਾ ਰੜਕਾ ਖੜਕਾ ਰੜਕਾ ਖੜਕਾ ਰੜਕਾ।
ਅੱਜ, ਕਿੱਥੇ ਦਲਵਿੰਦਰ ਆ?
ਆਓ
ਫਿਰ ਬਾਲੀ ਕੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ ਤੋਤਾ
ਏ
ਏ ਇੱਥੇ ਰੱਖ।
ਵਾਇਰ ਬਾਈ ਫੀਲਡਿੰਗ।
ਕਿਆ ਬਾਤ ਆ ਓਏ ਗੱਭਰੂਆ, ਕਿਆ ਬਾਤ ਆ ਸਰਦਾਰ ਜੀ। ਦੁਨੀਆ ਜਾਣਦੀ ਅੜੇ ਗੱਡੇ ਖਾਲਸੇ ਕੱਢਦੇ ਆ, ਪਰ ਵੇਖਾਂਗੇ ਫੈਸਲੇ ਦਾ।
ਪਰ ਅੱਜ ਕਹਿੰਦੇ ਛੇ ਜੁੜੇ ਐ। ਬਾਲ ਪਾਉਣ ਦੇ ਲਈ ਕਹਿੰਦੇ ਫੇਰ ਮੁੰਡਾ ਨੂਰਪੁਰ ਵਾਲਾ, ਪਰ ਤੋਤਾ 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 ਉਹ ਸਾਹਮਣੇ ਲਹਿਰੇ ਧੂੜਕੋਟ।
ਅਗਲਾ ਮੈਚ ਆ ਬਾਈ ਨਸੀਬਪੁਰਾ ਵਰਸੀਜ ਹਥੀਰਾ।
ਲਓ ਸਾਹਮਣੇ ਨੂਰਪੁਰੀਆ ਰਵੀ ਬਾਲ ਪਾਉਣ ਦੇ ਲਈ ਵਾਧਾ ਮੇਰੇ ਮਿੱਤਰੋ। ਲਹਿਰੇ ਧੂੜਕੋਟ ਵਾਲਾ ਤੋਤਾ, ਲਹਿਰੇ ਧੂੜਕੋਟ ਵਾਲਾ ਤੋਤਾ ਆਉ ਜੋੜ ਗਿਆ ਛੇ। ਆਓ ਸਾਹਮਣੇ ਕਹਿੰਦੇ ਅਠਾਰਾਂ ਨੂੰ ਫੱਕਰ ਝੰਡੇ ਦੇ ਵਿੱਚ ਫੈਸਲੇ। ਪਹਿਲੀ ਬਾਲ,
ਏ ਬਣ ਗਿਆ ਜੀ ਕੈਚ, ਪਰ ਨਹੀਂ ਥੱਲੇ ਨਹੀਂ ਆਏ ਕੈਚ ਦੇ, ਰਨ ਆਊਟ ਦਾ ਚਾਂਸ ਨਹੀਂ ਗਏ।
ਬੱਲੇ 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 ਬੱਲੇ, ਇੱਕ ਤੋਂ ਦੋ, ਇੱਕ ਤੋਂ ਦੋ, ਇੱਕ ਤੋਂ ਦੋ ਜੁੜ ਗਿਆ। ਇਹ ਲਹਿਰੇ ਧੂੜਕੋਟ ਦਾ ਸਾਹਮਣੇ ਕਹਿੰਦੇ ਤੋਤਾ ਤਿਆਰ ਹੈ। ਟੱਕਰ ਵੱਡੀ, ਟੱਕਰ ਵੱਡੀ, ਟੱਕਰ
ਸ਼ੋਟ ਯਾਰ ਬਾਈ,
ਵਾਹ,
ਏ ਠਾ।
ਕਰ ਲੋ ਤੁਸੀਂ ਬਾਈ ਮੈਚ ਨੂੰ ਸ਼ੇਅਰ ਕਰ ਦਿਓ।
ਇਹ ਇਧਰਲੇ ਪਾਸੇ ਧਰਮਵੀਰ ਸਿੱਧੂ ਨੇ ਕਲੀ ਵਾਲਾ ਕੁੜਤਾ ਪਜਾਮਾ ਹੁਣ ਲਾ ਲਿਆ, ਕਹਿੰਦਾ ਵੀ ਹੁਣ ਕੰਮ ਕਾਰ ਕਰਨੇ ਆ, ਸ਼ਾਮ ਪੈ ਗਈ ਮੇਰੇ ਵੀਰਿਓ।
ਇੱਕ ਹੋਰ, ਇੱਕ ਹੋਰ, ਇੱਕ ਹੋਰ।
ਇਹ ਪੱਤੀ ਆਉਂਦਾ ਸਾਹਮਣੇ ਪਹਿਲੀ ਵਾਰ ਫੇਰ ਇਧਰਲੇ ਪਾਸੇ ਬਣ ਗਿਆ
ਏ ਹੁਣ ਬਣ ਗਿਆ ਕੈਚ ਜੀ।
ਆਓ ਬੱਲੇ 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 ਬੱਲੇ, ਆਓ ਬੱਲੇ।
ਰਵੀ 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 ਛੱਡਤਾ ਕੈਚ ਰਵੀ ਨੇ।
ਓ ਯਾਰ ਰੱਬਾ, ਐਤਕੀ ਲੈ ਵੀ ਨੂਰਪੁਰ ਬੇਟ ਵਾਲਾ ਕਿਤੇ ਕਹਿੰਦੇ ਘਿਓ ਨੇ ਨਾ ਟਾਈਮ ਪਾਸ ਕਰਨਾ ਪੈ ਜੇ। ਇਹ ਮੇਰਾ ਪਹਿਲੀ ਵਾਰੀ ਦਾ ਤੇ ਗਰੇਵਾਲ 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 ਕਿਤੇ ਸਾਹਮਣੇ
ਲਓ ਸਾਹਮਣੇ ਕਹਿੰਦੇ ਤੋਤਾ ਮੇਰੇ ਮਿੱਤਰੋ, ਆਓ ਸਾਹਮਣੇ ਤਰਲੋਚਨ ਸਿੰਘ ਗਰੇਵਾਲ, ਮਾਪਿਆਂ ਨੇ ਕਿਤੇ ਨਾਮ ਰੱਖਿਆ ਦੋ ਜਵਾਨਾਂ ਦਾ।
ਚਾਰ ਜੁੜ ਗਏ, ਹਲਕਾ ਜਿਹਾ ਐਜ ਸੀਗਾ ਚਾਰ। ਹਲਕੋ
ਲੈ ਜੜ ਭਰਿਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ, ਇਹ ਕਰ ਜਾਂਦੇ ਨੇ ਮਨਮਾਨੀ।
ਸ਼ੋਟ ਯਾਰ ਬਾਈ, ਨੋ ਬਾਲ ਦਊਗਾ ਜਾਂ ਨਹੀਂ ਵੇਖਦੇ ਆ ਜੀ।
ਸਾਡੇ ਕਹਿੰਦੇ ਹੱਟ ਪਾਸੇ ਲੁੱਟੀਆਂ ਲੁੱਟੀਆਂ ਲੁੱਟੀਆਂ।
ਲੁੱਟੀਆਂ ਲੁੱਟੀਆਂ ਵੀ ਸੈੱਟ ਕਰ ਦੇਣਾ ਗੋਪੀ ਨੂਰਪੁਰ ਬੇਟ ਵਾਲਾ ਪਹਿਲੀ ਵਾਰ ਫੇਰ ਪਰ ਬਠਿੰਡੇ ਵਾਲਾ ਤੇ
ਬਾਈ ਹੁਣ ਤਾਂ ਬਾਲ ਵੀ ਟੱਪ ਗਈ ਜੀ।
ਇਹ ਸਾਹਮਣੇ ਫੇਰ ਆ ਲੱਗਦਾ ਬਠਿੰਡੇ ਵਾਲਾ ਤੇ
ਅੱਜ ਆਈ ਤੇ ਆਇਆ ਹੋਇਆ ਹੈ।
ਮੇਲਾ ਵੱਡੇ ਬਾਈ ਸਾਹਮਣੇ ਪਹਿਲੀ ਵਾਰ ਫੇਰ ਇਧਰਲੇ ਪਾਸੇ।
ਏ ਏ ਬਣ ਗਿਆ ਜੀ। ਹੁਣ ਮੁੜ ਗਿਆ ਜੀ ਗਿੱਟੂ।
ਵਾਹ ਜੀ ਵਾਹ, ਉਹ ਕਹਿੰਦੇ ਗਲਤੀ ਕੀਤੀ ਮੁੰਡੇ ਨੇ, ਪਰ ਵਿਕਟ ਆਈ ਲਾਸਟ ਬਾਲ ਤੇ ਹੈ।
ਇੱਕ ਸੌ ਸੱਤ ਬਣ ਗਏ, ਇੱਕ ਸੌ ਅੱਠ ਬਣ ਗਏ ਕਰਨੇ ਆ ਜੀ।
ਪਹਿਲੀ ਵਾਰੀ ਸੱਦੀ ਹੈ ਕਿ ਫੱਕਰ ਹੀ ਆ ਮੁੰਡੇ ਜਿਹੜੇ ਵੱਡਾ ਮਾਣ ਕਰਦੇ ਆ ਮੇਰੇ ਵੀਡੀਓ।
ਹਲੇ ਕੋਈ ਪਤਾ ਨਹੀਂ ਬਾਈ।
ਆਓ ਜੀ ਆਓ ਥੋੜਾ ਜਲਦੀ ਨਾਲ ਆਵੇ ਲੁਧਿਆਣੇ ਵਾਲਿਆ।
ਮਨਪ੍ਰੀਤ ਬਰਾੜ ਬਾਈ ਹੱਲਾ ਗੁੱਲਾ ਹੂ ਪੂਰਾ।
ਹਾਂ ਬਾਲਾ ਖੇਡਦਾ
ਕਹਿੰਦੇ ਮੱਥਾ ਲੁਧਿਆਣੇ ਦਾ ਆ ਦੁੱਗਰੀ ਵਾਲਾ ਕਹਿੰਦੇ ਮੱਥਾ। ਆਓ ਤਿਆਰ ਬਰ ਤਿਆਰ ਹੈ, ਪਹਿਲੀ ਤੇ ਪਹਿਲੀ ਤੇ ਪਹਿਲੀ ਤੇ, ਉਹ ਪਹਿਲੀ ਤੇ ਪਹਿਲੀ ਤੇ ਕਹਿੰਦੇ ਸਿੰਗਲ। ਇੱਕ ਸਕੋਰ ਕਹਿੰਦੇ ਆਪਣੀ ਟੀਮ ਲਈ ਜੋੜ ਦਿੱਤਾ। ਇੱਕ ਰਨ ਦਾ ਕਹਿੰਦੇ ਫਾਈਨਲ ਹੋਣਾ। ਸ਼ੇਰੂ ਦੀ ਬਾਲ ਸਾਹਮਣੇ ਨੂਰਪੁਰ ਵੇਟ ਵਾਲਾ, ਨੂਰਪੁਰ ਵੇਟ ਵਾਲਾ, ਆਓ ਨੂਰਪੁਰ ਵਾਲਾ
ਬਾਈ ਮੈਚ ਨੂੰ ਸ਼ੇਅਰ ਕਰ ਦਿਓ ਜੀ। ਚੱਲ ਪਿਆ ਇੱਧਰਲੇ ਪਾਸੇ ਵੀ ਕੰਮ ਰਵੀ।
ਅੱਗੇ ਤੇ ਕਹਿੰਦੇ ਵੱਡਾ ਮੇਰੇ ਮਿੱਤਰੋ, ਪਿੱਛਾ ਕਰਦੀ ਹੈ ਟੀਮ ਜਿਹੜੀ ਨੂਰਪੁਰ ਬੇਟ ਪਿੰਡ ਦੀ। ਉਧਰਲੇ ਪਾਸੇ ਆਓ ਜੁੜ ਗਏ ਚਾਰ, ਆਓ ਜੁੜ ਗਏ ਚਾਰ ਵੀ ਹਵਾ ਨਾਲ ਹੁੰਦੇ ਗੱਲ।
ਹਜ਼ਾਰ ਬੰਦਾ ਫੇਸਬੁੱਕ ਤੇ ਕਰ ਦਿਓ ਜੀ, ਹਜ਼ਾਰ ਬੰਦਾ ਜੀ ਯੂਟਿਊਬ ਤੇ ਹੋ ਗਿਆ।
ਇਹ ਚੇਂਜ ਕਰਦੀ ਆ ਟੀਮ ਨੂਰਪੁਰ ਬੇਟ ਦੀ ਵੱਡੇ ਬਾਈ ਤੇ ਵਾਸ਼ਿੰਗ ਮਸ਼ੀਨ
ਪਰਿਵਾਰ ਦਾ ਬਾਲ ਪਾਉਣ ਦੇ ਲਈ ਕਿਤੇ ਵਧਿਆ ਹੋਇਆ। ਲਓ ਪੈਂਦੀ ਵਾਰ, ਮੱਥਾ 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 ਮੱਥਾ
ਨੇ ਆਓ ਬਣ ਸਕਦੇ ਆ। ਮੁਸ਼ਕਲ ਹੈ ਪਰ ਨਾਮੁਮਕਿਨ ਨਹੀਂ ਵੀ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ
ਜੱਟੀਏ, ਉਹ ਤੇਰੇ ਜੱਟ ਦੇ ਕਰਾਈ ਹੋਈ ਐ, ਉਹ ਜਿਹੜੀ ਲਾਲਾ ਲਾਲਾ ਹੋਈ ਪਈ ਐ ਜੱਟੀਏ, ਉਹ ਤੇਰੇ ਜੱਟ ਦੇ ਕਰਾਈ ਹੋਈ ਐ।
ਸੰਗਤ ਵਾਲਾ ਵੀ ਪੂਰਾ
ਚੱਲ ਦੇ ਟਾਈਗਰ ਰੱਖੇ ਜੱਟਾਂ ਦੇ ਦਾਗ ਲੈਂਦੇ ਵਾ, ਪਾਰਲੇ ਜੀ ਖਾ ਕੇ ਨਹੀਂ ਉਹ ਦਿਮਾਗ ਚੱਲਦੇ, ਉਹ ਪਾਰਲੇ ਜੀ ਖਾ ਕੇ ਨਹੀਂ ਦਿਮਾਗ ਚੱਲਦੇ।
ਹੋ ਗਏ ਐਕਸ਼ਨ ਬਾਈ।
ਉਹ ਮੋੜਦਾ
ਹੋ ਰਵੀ ਮੋੜਤਾ।
ਆ ਪੈਂਦੀ ਵਾਲ ਸਾਹਮਣੇ ਰੈਥਲ ਵਾਲਾ, ਰੈਥਲ ਵਾਲਾ, ਰੈਥਲ ਵਾਲਾ, ਰੈਥਲ ਵਾਲਾ, ਰੈਥਲ ਵਾਲਾ।
ਓਹੋ ਚੱਲ ਪਿਆ ਬਾਈ, ਚੱਲ ਪਿਆ, ਚੱਲ ਪਿਆ ਰੈਂਤਲ ਵਾਲਾ।
ਜਿਹਦੇ ਛੱਕਾ ਵੱਜ ਗਿਆ। ਰੈਥਲ ਵਾਲਾ ਰੈਥਲ ਵਾਲਾ ਰੈਥਲ ਵਾਲਾ ਏ ਚਾਰ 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 ਇਕਹੱਤਰ ਰਹਿ ਗਏ। ਆਲਮੋ ਨਹੀਂ ਪੇਂਦੋ ਲਹਿਰੇ ਵਾਲਾ ਤਿਆਰ ਇੱਧਰ ਜੁੜ ਗਏ ਚਾਰ ਚਾਰ ਚੱਲ ਸਕਦੇ ਆ, ਕੋਈ ਪਤਾ ਨਹੀਂ ਲੱਗਦਾ। ਤਾਂ ਸਾਹਮਣੇ ਪੈ ਗਈ ਬਾਲ ਉਧਰਲੇ ਪਾਸੇ।
ਪਹਿਲਾ
ਰਾਈਫਲ ਵਾਲਾ, ਰਾਈਫਲ ਵਾਲਾ, ਰਾਈਫਲ ਵਾਲਾ, ਰਾਈਫਲ ਵਾਲਾ, ਰਾਈਫਲ।
ਇਹਨਾਂ ਰਾਈਫਲ ਵਾਲਿਓ, ਉਹੀ ਆ, ਉਹੀ ਆ, ਓਏ ਉਹੀ ਆ, ਉਹੀ ਆ।
ਟੱਪ ਗਈ ਜੀ ਇੱਕ ਹੋਰ
ਏ ਇੱਥੇ ਰੱਖ, ਇੱਥੇ ਰੱਖ ਵੀ ਅੱਖ ਦਾ ਤਜਰਬਾ, ਇਲਮ।
ਤੋਤਾ
ਨੌ ਬਾਲਾਂ ਤੇ ਪੰਜਾਹ ਪੰਜਾਹ ਅੱਧਾ ਸੌ ਇਹ
ਐਨੇ ਰਨ। ਇੱਕ ਹੋਰ,
ਆਓ ਸਾਹਮਣੇ, ਸਾਹਮਣੇ ਖੜਕਾ ਦਾ ਟੱਕਰ ਸਿਰੇ ਦੀ ਹੈ। ਸਾਹਮਣੇ ਕਹਿੰਦੇ ਪ੍ਰਵੀਨ ਹੈ,
ਇੱਕ ਹੋਰ ਬਾਈ ਬਣ ਗਿਆ ਮੈਚ।
ਰਾਈਫਲ ਵਾਲਾ।
ਦੋਨੇ ਇੱਕੋ ਜਿਹੇ ਆ। ਪਈ ਬਾਲ ਫੇਰ ਤੇ
ਇਹ ਛੋੜ ਯਾਰ ਬਾਈ, ਬਾਈ ਛੋੜ ਦੱਸੋ ਬਾਈ ਕਮੈਂਟ ਕਰਕੇ ਕਿਵੇਂ ਲੱਗਿਆ
ਉਹ ਤਾੜੀਆਂ, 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 ਤਾੜੀਆਂ ਚੌਧਰੀ।
ਇਹ ਮੁੱਲ ਲੱਗਦੇ ਰਾਈਟਰਾਂ ਮੇਰੇ ਵੀਡੀਓ।
ਬਾਈ।
ਪੈਂਦੀ ਬਾਲ ਗੀਤੂ ਦੀ ਤੇ ਸਾਹਮਣੇ
ਉਹ ਪਹਿਲੀ ਬਾਲ ਤੇ ਪਹਿਲਾ ਵੱਜ ਗਿਆ।
ਓਏ ਮੱਥੇ ਨਾਲ ਮੱਥਾ ਲਾਉਣ ਕਰ ਝੰਡੇ ਤੋਂ ਤਾਂ ਦਿਖਾ। ਆਓ ਸਾਹਮਣੇ ਪੈਂਦੀ ਵਾਲ।
ਏ
ਏ
ਸਹੀ ਆ ਹੁਣ, ਸਹੀ ਆ। ਚਾਰ ਬਾਲਾਂ ਚਾਰ ਛੱਕੇ, ਮੈਚ ਟਾਈ ਕਰ ਰਿਹਾ।
ਚਾਰ ਬਾਲਾਂ ਚਾਰ ਛੱਕੇ,
ਵਾਹ ਵੀ ਗੀਤੂ, ਮੋੜਦਾ ਮੈਂ ਬਾਲਾਂ ਪੱਚੀ ਹਥੀੜਾ ਦੇ ਨਸੀਬਪੁਰਾ ਤਿਆਰ ਬਰ ਤਿਆਰ ਨੇ।
ਤਿੰਨ ਹਜ਼ਾਰ ਹੋ ਜਾਣਗੇ।
ਤਿੰਨ ਬਾਲਾਂ, ਤਿੰਨ ਬਾਲਾਂ।
ਅੱਜ ਹੋਣਾ ਹੈ ਨਸੀਬਪੁਰਾ ਤੇ ਹਥੀਰੇ ਦੀਆਂ ਟੀਮਾਂ ਦੇ ਦਰਮਿਆਨ। ਲਓ ਪੈਂਦੀ ਬਾਲ ਪ੍ਰਵੀਨ ਰਾਈਫਲ।
ਵਾਹ ਵਾਹ ਵਾਹ।